ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਮੇਰੇ ਵੱਡੇ ਵੀਰ ਮਨਪ੍ਰੀਤ ਜੀ, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਲੰਗਰ ਲਾਇਆ ਜਾਂਦਾ, ਉਹਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਸੇਵਾ ਜਿਹੜੀ ਹੈ ਥਾਂ ਪਾਉਣ, ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਨ ਦਾ ਗੁਰੂਆਂ ਪੀਰਾਂ ਦੇ ਨਾਂ ਤੇ ਜਿਹੜੇ ਲੰਗਰ ਲਾਉਣ ਦੀ ਤਾਕਤ ਤੇ ਸ਼ਕਤੀ ਦੇਵੇ।
ਸਭ ਤੋਂ ਪਹਿਲਾਂ ਮੈਂ ਸਰਬਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੀ ਨਿਵਾਜਦਾ ਹੋਇਆ ਕਿ ਭਾਰਤ ਦੇ ਲਈ ਸਭ ਤੋਂ ਵੱਡੀ ਕੁਰਬਾਨੀ ਜਿਹੜੀ ਉਹਨਾਂ ਵੱਲੋਂ ਹੈ ਕਿ ਪਹਿਲਾਂ ਉਹਨਾਂ ਨੇ ਆਪਣੇ ਪਿਤਾ ਦੀ ਕੁਰਬਾਨੀ, ਫਿਰ ਬੇਟਿਆਂ ਦੀ ਕੁਰਬਾਨੀ, ਮਾਤਾ ਦੀ ਕੁਰਬਾਨੀ ਔਰ ਫਿਰ ਆਪਣੇ ਆਪ ਨੂੰ ਵਾਰਿਆ। ਤਾਂ ਪੰਥ ਜਿਹੜਾ ਵਾ ਹਮੇਸ਼ਾ ਯਾਦ ਰੱਖੇਗਾ, ਭਾਰਤ ਹਮੇਸ਼ਾ ਉਹਨਾਂ ਦੀ ਜਿਹੜੀ ਸ਼ਹੀਦੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਛੋਟੇ ਛੋਟੇ ਨੰਨੇ ਨੰਨੇ ਬੱਚੇ ਸਰਦੀ ਦੇ ਵਿੱਚ ਜਿਹੜੇ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਨੀਹਾਂ ਦੇ ਵਿੱਚ ਚਿਣਾਇਆ, ਔਰ ਉਹਦੇ ਕਰਕੇ ਹੀ ਅੱਜ ਇਹ ਪੂਰੀ ਦੁਨੀਆ ਜਿਹੜੀ ਆ ਅੱਜ ਸ਼ਹੀਦੀ ਦਿਹਾੜਾ ਮਨਾ ਰਹੀ ਹੈ। ਉਸੇ ਲੜੀ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਜਿਹੜਾ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਲਗਾਇਆ ਜਾ ਰਿਹਾ। ਮੈਂ ਨਰੇਸ਼ ਸਿੰਘ ਆਨ, ਰਾਸ਼ਟਰੀ ਨਿਰਦੇਸ਼ਕ ਭਾਵਾਦਸ, ਉਹਨਾਂ ਦਾ ਧੰਨਵਾਦ ਕਰਦਾ ਮੈਂ ਔਰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਮੈਂ ਕਿ ਪੰਦਰਵਾੜਾ ਜਿਹੜਾ ਵਾ ਇਹ ਹਰ ਸਾਲ ਮਨਾਇਆ ਜਾਂਦਾ ਵਾ। ਉਸ ਦਿਨ ਸਾਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਢੋਲ ਧਮਾਕੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ, ਜਿਹਦੇ ਨਾਲ ਕਿ ਜਿਹੜੀ ਕੁਰਬਾਨੀ ਜੋ ਸਾਹਿਬਜ਼ਾਦਿਆਂ ਦੀ ਹੋਈ ਹੈ, ਗੁਰੂ ਸਾਹਿਬ ਦੀ ਹੋਈ ਹੈ, ਉਹ ਉਜਾੜ ਜਾਵੇ, ਤਾਂ ਹਮੇਸ਼ਾ ਯਾਦ ਰੱਖੀ ਜਾਏਗੀ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਸ਼ਹੀਦੀ ਦਿਹਾੜੇ ਤੇ ਨਤਮਸਤਕ ਹੁੰਦਾ ਹੋਇਆ ਧੰਨਵਾਦ ਕਰਦਾ ਸਰਦਾਰ ਮਨਪ੍ਰੀਤ ਸਿੰਘ ਜੀ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭਾਈ?
ਮੇਰਾ ਸਾਹਿਬ ਸਿੰਘ ਨਾਮ ਹੈ ਜੀ ਤੇ ਇਸ਼ਮੀਤ ਚੌਂਕ ਆਪਣਾ ਸਟੋਰ ਹੈ ਫਰੈਂਡਸ ਮੋਬਾਈਲ ਦੇ ਨਾਮ 'ਤੇ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਸਾਹਿਬਜ਼ਾਦਾ ਦੀ ਸ਼ਹਾਦਤ ਨੂੰ ਸਮਰਪਿਤ ਇਹ ਲੰਗਰ ਦੀ ਸੇਵਾ ਕੀਤੀ ਹੈ ਤੇ ਹਰ ਸਾਲ ਕਰਦੇ ਰਵਾਂਗੇ, ਕਿਉਂਕਿ ਇਹ ਬਹੁਤ ਹੀ ਵੱਡੀ ਸ਼ਹਾਦਤ ਹੈ ਸਾਡੇ ਦੇਸ਼ ਲਈ ਜੋ ਗੁਰੂ ਗੋਬਿੰਦ ਸਿੰਘ ਜੀ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਇਹੀ ਮੈਸੇਜ ਹੈ ਜੀ ਕਿ ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਸ ਚੀਜ਼ ਨੂੰ ਅੱਗੇ ਕੀਤਾ ਜਾਵੇ, ਖੁਸ਼ੀਆਂ ਨਾ ਮਨਾਈਆਂ ਜਾਣ, ਜਿਵੇਂ ਲੋਕੀ ਕ੍ਰਿਸਮਸ, ਨਿਊ ਈਅਰ ਜਾਂ ਹੋਰ ਹੁੱਲੜਬਾਜ਼ੀਆਂ 'ਚ ਨੇ, ਤੇ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਹਰ ਜਗ੍ਹਾ ਜਿੰਨਾ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਉਹ ਕਰੋ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਪ੍ਰੀਤ ਸਿੰਘ, ਹਲਕਾ ਆਤਮਨਗਰ ਤੋਂ ਡਿਸਟ੍ਰਿਕਟ ਇੰਚਾਰਜ ਵੀ ਹਾਂ ਤੇ ਮੇਰੇ ਬੇਟੇ ਦਾ ਇੱਥੇ ਸ਼ੋਰੂਮ ਹੈ। ਪਰਮਾਤਮਾ ਨੇ ਸੇਵਾ ਇਹਨੂੰ ਬਖਸ਼ੀ ਹੈ ਹਰ ਸਾਲ ਦੀ ਤਰ੍ਹਾਂ ਤੇ ਸ਼ਹੀਦੀਆਂ ਦੇ ਦਿਹਾੜੇ ਚੱਲ ਰਹੇ ਨੇ। ਸਾਡੇ 'ਚ ਪੂਰੀ ਦੁਨੀਆ 'ਚ ਇੱਕ ਲਾਸਾਨੀ ਜਿਹੜੀ ਸ਼ਹਾਦਤ ਹੋਈ ਹੈ, ਜਿਨ੍ਹਾਂ ਨੇ ਪਿਤਾ ਤੋਂ ਲੈ ਕੇ ਆਪਣੇ ਬੱਚਿਆਂ ਤੱਕ ਨਿਭਾ ਰਹੇ ਨੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਦੇਣਾ ਕੋਈ ਨਹੀਂ ਦੇ ਸਕਦਾ। ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਲੰਗਰ ਦੀ ਸੇਵਾ ਪਰਮਾਤਮਾ ਸਾਨੂੰ ਬਖਸ਼ਦਾ ਹੈ ਤੇ ਅਸੀਂ ਬੜੇ ਖੁਸ਼ਕਿਸਮਤ ਆ ਕਿ ਵੀ ਅਸੀਂ ਇਹ ਸੇਵਾ ਨੂੰ ਨਿਭਾਉਣ 'ਚ ਸਭ ਦੇ ਸਹਿਯੋਗ ਦੇ ਨਾਲ ਅਸੀਂ ਇਹ ਸੇਵਾ ਨਿਭਾਉਂਦੇ ਹਾਂ।
ਕਿੰਨੇ ਸਾਲ ਹੋ ਗਏ
ਤਕਰੀਬਨ 6-7 ਸਾਲ ਤੋਂ ਸਾਨੂੰ ਇਹ ਸੇਵਾ ਮਿਲਦੀ ਹੈ ਤੇ ਬਾਬਾ ਦੀਪ ਸਿੰਘ ਦੇ 26 ਜਨਵਰੀ ਨੂੰ ਵੀ ਸੇਵਾ ਮਿਲ ਜਾਂਦੀ ਸਾਨੂੰ ਉੱਥੇ ਗੁਰਦੁਆਰੇ ਐਕਸਟੈਂਸ਼ਨ ਦੇ ਕੋਲ। ਤੇ ਬਾਕੀ ਬਾਬਾ ਜੀ ਚੜ੍ਹਦੀਆਂ ਕਲਾ ਬਖਸ਼ਣ ਸਭ ਨੂੰ, ਪਰਮਾਤਮਾ ਕਰੇ ਕਿ ਵੀ ਕਿਸੇ ਦੇ ਦੁੱਖ ਦੀ ਘੜੀ ਨਾ ਆਵੇ, ਸੁੱਖਾਂ ਦੀ ਵਰਖਾ ਪਰਮਾਤਮਾ ਸਦਾ ਕਰਦੇ ਰਹਿਣ। ਤੇ ਇੱਕੋ ਗੱਲ ਹੈ ਕਿ ਵੀ ਜਿਹੜੇ ਇਹ ਪੋਹ ਦੇ ਮਹੀਨੇ ਦੇ ਵਿੱਚ ਖੁਸ਼ੀਆਂ ਦੇ ਸਮਾਗਮ ਮਨਾਏ ਜਾਂਦੇ ਨੇ, ਆਪਾਂ ਕਲੱਬਾਂ 'ਚ ਨਾਚ ਗਾਣੇ ਜਾਂ ਕ੍ਰਿਸਮਸ ਜਾਂ 31 ਦਸੰਬਰ, ਉਹਨਾਂ ਨੂੰ ਧਿਆਨ ਨਾ ਦੇ ਕੇ ਪਰਮਾਤਮਾ ਦੀ ਇਹ ਜਿਹੜੀ ਲਿਵ ਲੱਗੀ ਹੈ ਕਿ ਜਿਹੜੀ ਇਹ ਸ਼ਹਾਦਤਾਂ ਦੇ ਦਿਹਾੜੇ ਨੇ, ਇਹਨਾਂ ਨੂੰ ਸਮਰਪਿਤ ਹੋ ਕੇ ਧਾਰਮਿਕ ਸਥਾਨਾਂ 'ਤੇ ਜਾ ਕੇ ਜਾਂ ਲੰਗਰਾਂ ਦੀ ਸੇਵਾ ਕਰਕੇ ਜਾਂ ਦੀਨ ਦੁਖੀਆਂ ਦੀ ਸੇਵਾ ਕਰਕੇ ਆਪਣੇ ਇਸ ਨਵੇਂ ਸਾਲ ਨੂੰ ਤੁਸੀਂ ਚੜ੍ਹਾਓ। 31 ਦਸੰਬਰ ਲੋਕ ਸ਼ਰਾਬਾਂ ਕਬਾਬਾਂ 'ਚ ਕੱਢਦੇ ਨੇ। ਆਪਣੀ ਇੱਕੋ ਹੀ ਬੇਨਤੀ ਸਭ ਨੂੰ ਕਿ ਵੀ ਤੁਸੀਂ ਜਿਹੜਾ ਹੈ ਕਿ ਵੀ ਕਿਸੇ ਵੀ ਧਾਰਮਿਕ ਨੂੰ ਸਮਰਪਿਤ ਹੋ ਕੇ ਆਪਣਾ ਨਵਾਂ ਸਾਲ ਜਿਹੜਾ ਆਪਣੇ ਗੁਰੂ ਸਾਹਿਬ, ਪੀਰਾਂ, ਫਕੀਰਾਂ ਤੇ ਉਹਨਾਂ ਨਾਲ ਸਮਰਪਿਤ ਹੋ ਕੇ ਮਨਾਓ।